ਤੁਹਾਡੇ ਸ਼ਬਦਾਂ 'ਚ ਅਮੀਰੀ ਦੀ ਪਰਿਭਾਸ਼ਾ ਕੀ ਹੈ? ਪੈਸਾ ਕੀ ਚੀਜ਼ ਹੈ?
ਪੈਸਾ ਤੁਹਾਡੀ ਜ਼ਿੰਦਗੀ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ, ਇਹ ਤੋਂ ਜ਼ਿਆਦਾ ਕੁਝ ਨਹੀਂ। ਪੈਸਾ ਐਫ.ਡੀਆਂ ਇੱਥੇ ਬੰਦੇ ਤੁਰ ਜਾਂਦੇ ਆ, ਐਫ.ਡੀਆਂ ਬੈਂਕਾਂ 'ਚ ਰਹਿ ਜਾਂਦੀਆਂ, ਜਿਹੜੀਆਂ ਜ਼ਮੀਨਾਂ ਆ, ਪਲਾਟ ਆ, ਉਹ ਤੁਹਾਡੇ ਉੱਥੇ ਰਹਿ ਜਾਂਦੇ, ਉਹ ਤਾਂ ਤੁਹਾਡੇ ਨਿਆਣੇ ਲੜੀ ਜਾਂਦੇ ਆ ਜਾਂ ਕੋਈ ਹੋਰ ਲੜੀ ਜਾਂਦਾ ਆ। ਠੀਕ ਹੈ ਜੀ। ਤੁਹਾਡੀ ਮੈਨੂੰ ਆਪਾਂ ਹੁਣੇ ਆਪਾਂ ਗੱਲ ਕਰਦੇ ਸੀ, ਉਹ ਸਭ ਤੋਂ ਵਧੀਆ ਗੱਲ ਉਹ ਸੀ ਕਿ ਬੰਦੇ ਦੇ ਨਾ ਤਾਂ ਐਫ.ਡੀਆਂ ਬੋਲਦੀਆਂ, ਨਾ ਜਮੀਨਾਂ ਬੋਲਦੀਆਂ। ਜਦ ਬੰਦੇ ਦਾ ਬੋਲਣਾ ਕਿਰਦਾਰ ਬੋਲਣਾ,
ਕਰੈਕਟਰ ਬੋਲਣਾ।
ਕਰੈਕਟਰ, ਕਿਰਦਾਰ ਅੱਛਾ ਹੋਣਾ ਚਾਹੀਦਾ ਤੁਹਾਡਾ। ਜੇ ਤੁਹਾਡਾ ਕਿਰਦਾਰ ਨਹੀਂ ਨਾ ਚੰਗਾ, ਫਿਰ ਕੁਛ ਨਹੀਂ, ਜੋ ਮਰਜ਼ੀ ਕਮਾਈ ਚੱਲੋ ਫਿਰ ਤੁਸੀਂ ਜ਼ਿੰਦਗੀ 'ਚ। ਇੱਕ ਮੈਂ ਗਾਣਾ ਲਿਖਿਆ ਕਿ ਸੱਚਾ ਸੁੱਚਾ ਸਾਡਾ ਓਏ ਕਿਰਦਾਰ ਬੋਲਦਾ ਏ, ਸੱਚਾ ਸੁੱਚਾ ਸਾਡਾ ਓਏ ਕਿਰਦਾਰ ਬੋਲਦਾ ਏ, ਹਿੱਕ ਉੱਤੇ ਹੱਥ ਰੱਖ ਕੇ ਅੱਜ ਸਰਦਾਰ ਬੋਲਦਾ ਏ।
ਸਾਡਾ ਕਿਰਦਾਰ ਬੋਲਦਾ।
ਸ਼ਹੀਦ ਭਗਤ ਸਿੰਘ ਨੂੰ ਨਹੀਂ ਦਿੱਤਾ ਸ਼ਹੀਦ ਵਾਲਾ ਦਰਜਾ, ਨਾ ਸ਼ੁਕਰ ਏ ਉਹ ਲਹਿਣਾ ਨਹੀਂ ਤੁਹਾਡੇ ਸਿਰ ਤੋਂ ਇਹ ਕਰਜ਼ਾ। ਦੱਸੋ ਕਿਹੜਾ ਕੌਣ ਕਿਸੇ ਲਈ ਖੂਨ ਡੋਲਦਾ ਏ, ਹਿੱਕ ਉੱਤੇ ਹੱਥ ਰੱਖ ਕੇ ਅੱਜ ਸਰਦਾਰ ਬੋਲਦਾ ਏ।